ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਅੱਜ ਪਹੁੰਚਿਆ ਪਿੰਡ ਸੁਰ ਸਿੰਘ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਇੱਕ ਮਾਲੀ ਤੁਹਾਨੂੰ ਦਿਖਾਉਣਾ, ਬਹੁਤ ਪਿਆਰਾ ਮਾਲੀ ਵੀਰ ਸੰਦੀਪ ਸਿੰਘ ਹੋਣਾ ਦੇ ਕੋਲੇ ਵਿਕਾਊ ਆ। ਮੋਰਾ ਬਰੀਡ ਦੇ ਵਿੱਚ ਐਲਡੀਐਫ ਲక్ష్ਮੀ ਡੇਅਰੀ ਫਾਰਮ ਵਾਲਿਆਂ ਦਾ ਮੋਦੀ ਸਾਹਣ ਦਾ ਬੱਚਾ।
ਮੋਦੀ ਦਾ ਬੱਚਾ ਜੀ।
ਸੰਦੀਪ, ਮੋਦੀ ਦਾ ਕਨਫਰਮ ਸ਼ੋਰ ਹੀ ਹੈ ਨਾ, ਜੋ ਪਿੱਛੋਂ ਡਿਟੇਲ ਰਿਕਾਰਡ ਮਿਲਿਆ ਆਪਾਂ ਨੂੰ।
ਹਾਂਜੀ ਹਾਂਜੀ, ਸ਼ੋਰ। ਸੰਧੂ ਸਾਹਿਬ ਪੂਰਾ ਰਿਕਾਰਡ ਫੇਟਿਆ ਦੇ।
ਅੱਛਾ ਸੰਦੀਪ ਵੀਰੇ, ਤਕਰੀਬਨ ਮੂੰਹੋਂ ਦੰਦੀ ਤੁਸੀਂ ਦੱਸਿਆ ਵੀ ਖੀਰਾ ਹੈ ਨਾ?
ਖੀਰਾ ਖੀਰਾ ਜੀ, ਖੀਰਾ।
ਲਓ ਵੀ ਮੂੰਹੋਂ ਦੰਦੀ ਦੋਸਤੋ ਖੀਰਾ ਹੈ ਤੇ ਪੌਣੇ ਕੁ ਦੋ ਸਾਲ ਅਠਾਰਾਂ ਸਤਾਰਾਂ ਕੁ ਮਹੀਨਿਆਂ ਦੀ ਉਮਰ ਆ ਕੱਟੇ ਦੀ।
ਅਠਾਰਾਂ ਅਠਾਰਾਂ ਤੋਂ ਸਤਾਰਾਂ ਮੰਥ ਦੇ ਲਗਭਗ ਆ।
ਬਹੁਤ ਪਿਆਰਾ ਕੱਟਾ ਤੇ ਕੱਦ ਮੇਰਾ ਭਰਾ ਇੱਕ ਵਾਰੀ ਤੁਹਾਨੂੰ ਇੱਧਰ ਵਹਿੜ ਦੇ ਲਾਗੇ ਵੀ ਆਪਾਂ ਖਿਲਾਰ ਕੇ ਵਿਖਾ ਦਿੰਦੇ ਆ ਵੀ ਕੋਈ ਛੋਟਾ ਜਿਹਾ ਕੱਟਾ ਨਹੀਂਗਾ।
ਵੇਖੋ ਵੈੜ ਨੂੰ ਭਾਰਾ।
ਜਿੱਦਾਂ ਆਪਾਂ ਮੇਲਿਆਂ ਜਾਂ ਕੰਪੀਟੀਸ਼ਨ ਦੇ ਵਿੱਚ ਵੇਖਦੇ ਆ ਵੀ ਖੀਰਾ ਕੱਟਾ ਕਿਸੇ ਭਰਾ ਨੇ ਚੰਗੀ ਰੀਝ ਨਾਲ ਸਾਂਭਿਆ ਹੁੰਦਾ, ਉਸ ਹਿਸਾਬ ਕਿਤਾਬ ਦਾ ਕੱਟਾ ਮਾਲੀ ਆ। ਤੇ ਇੱਕ ਵਾਰੀ ਸੰਦੀਪ ਨੂੰ ਕਵਾਂਗੇ ਇੱਕ ਵਾਰੀ ਹੋਰ ਗੇੜਾ ਭਰਾ ਇੱਧਰ ਕੱਢ ਕੇ ਜ਼ਰੂਰ ਦਿਖਾ ਦੇ ਵੀਰਾਂ ਨੂੰ।
ਲਓ ਵੀਰ ਜੀ,
ਮਾਲੀ ਚੰਗਾ ਤੇਰਾ ਸੰਦੀਪ ਵੀਰ, ਤੇ ਬਾਕੀ ਕੋਈ ਸੱਜਣ ਲੈ ਕੇ ਜਾਵੇ, ਮਾਲ ਦੇ ਵਿੱਚ ਰੱਖੇ ਤੇ ਸਵਾਦ ਆ ਜੇ।
ਬਹੁਤ ਜ਼ਿਆਦਾ ਖਰਾ ਸੰਧੂ ਸਾਹਿਬ।
ਜੰਪ ਜੰਪ ਲਾਉਂਦਾ ਵੀਰੇ?
ਲਾਉਂਦਾ ਲਾਉਂਦਾ ਸੰਧੂ ਸਾਹਿਬ।
ਲਓ ਵੀ ਜੰਪ ਦੋਸਤੋ ਮੱਝਾਂ ਕ੍ਰਾਸ ਕਰਦਾ ਹੈ ਤੇ ਪਿਓਰ ਜਿਹੜਾ ਖੀਰਾ ਕੱਟਾ ਮੇਰਾ ਸੱਜਣ ਭਰਾ ਕੋਈ ਇੱਥੇ ਆਣ ਕੇ ਇਹ ਨਹੀਂ ਵੀ ਗੇੜਾ ਪੈ ਜਾਊਗਾ ਤੇ ਦੋਂਦਾ ਨਿਕਲ ਆਊਗਾ ਜਾਂ ਇੱਕ ਦੰਦ ਸੁੱਟ ਗਿਆ ਜੀ, ਹੈਂ।
ਸੰਧੂ ਸਾਹਿਬ ਖੀਰੇ ਦਾ ਮਤਲਬ ਖੀਰਾ ਹੀ ਆ।
ਆ ਬਿਲਕੁਲ ਜਿਹੜਾ ਮਿਲਕ ਟੀਥ ਆ, ਦੁੱਧ ਦੰਦ ਦਾ ਕੱਟਾ, ਬਹੁਤ ਪਿਆਰਾ, ਛੋਟੀ ਸਿੰਗੀ ਤੇ ਮੋਦੀ ਸਾਨ ਦਾ ਬੱਚਾ। ਤੇ ਮਦਰ ਦਾ ਮਿਲਕ ਸੰਦੀਪ ਅਠਾਰਾਂ ਵੀਹ ਕਿਲੋ।
ਅਠਾਰਾਂ ਤੋਂ ਵੀਹ ਲੀਟਰ ਸੰਧੂ ਸਾਹਿਬ ਤਿਆਰ ਸੀ।
ਲਓ ਵੀ ਅਠਾਰਾਂ ਵੀਹ ਕਿਲੋ ਇਸ ਦੀ ਮਦਰ ਦਾ ਦੁੱਧ ਆ, ਜਿੱਥੋਂ ਲਿਆ ਵੀਰ ਉਹਨਾਂ ਨੇ ਚੰਗੇ ਮਾਲ ਦੇ ਵਿੱਚੋਂ, ਚੰਗੇ ਖਣਵਾਦੇ ਦੇ ਵਿੱਚੋਂ ਇਹ ਜਿਹੜਾ ਦੋਸਤੋ ਮਾਲੀ ਆਇਆ।
ਚੰਗੇ ਲਾਣੇ ਘਰਾਣੇ ਦਾ ਸੰਧੂ ਸਾਹਿਬ ਪਿੱਛੋਂ।
ਆ ਬਹੁਤ ਪਿਆਰਾ ਕੱਟਾ, ਸੋਹਣਾ ਪਿੱਠ ਪੁੜਾ।
ਆਦੇ ਮੇਰੇ ਲੈ ਜਾ।
ਤੇ ਰੇਟ ਤੁਸੀਂ ਖਾਸ ਤੌਰ ਤੇ ਦਿੱਤੇ ਗਏ ਨੰਬਰਾਂ ਤੇ ਕਾਲ ਕਰਕੇ ਪੁੱਛ ਲਿਓ।